ਤੁਸੀਂ ਦੋਨੋਂ ਬੜੇ ਖੁਸ਼ ਨਜ਼ਰ ਆ ਰਹੇ ਹੋ, ਮੈਨੂੰ ਵੀ ਤਾਂ ਦੱਸੋ ਗੱਲ ਕੀ ਹੈ?
ਮੰਮਾ।
ਰੇਣੂ, ਅੱਜ ਮੇਰੇ ਪੁੱਤਰ ਨੇ ਪਹਿਲੇ ਹੀ ਦਿਨ ਕਾਲਜ ਵਿੱਚ ਇੱਕ ਮੁੰਡੇ ਨੂੰ ਰੈਗਿੰਗ ਤੋਂ ਬਚਾਇਆ।
Wow, very good. ਆਖਿਰ ਧੀ ਕਿਸ ਦੀ ਹੈ?
ਧੀ ਹੋਏਗੀ ਤੁਹਾਡੀ। ਮੇਰਾ ਤੇ ਸ਼ੇਰ ਪੁੱਤਰ ਹੈ, ਸ਼ੇਰ ਪੁੱਤਰ। ਕਿਉਂ ਬੇਟਾ ਜੀ?
ਜੀ ਡੈਡੀ, ਹੁਣ ਤੁਹਾਡੇ ਸ਼ੇਰ ਪੁੱਤਰ ਦਾ ਜਿਮ ਜਾਣ ਦਾ ਟਾਈਮ ਹੋ ਗਿਆ।
Take care.
Bye.
Bye.
ਜੇ ਮੁੜ ਕੇ ਜੱਜ ਨੇ ਮੇਰੇ ਨਾਲ ਬਹਿਸ ਕੀਤੀ, ਮੈਂ ਚੱਕ ਕੇ ਇਹਦੀ ਬਦਲੀ ਬੀਕਾਨੇਰ ਕਰਾ ਦੇਣੀ, ਤੈਨੂੰ ਦੱਸਾਂ ਮੈਂ। ਆਹੋ, ਸਾਲਾ ਲੈ ਕੇ ਹੱਥ ਠੁੱਲੂ ਆ, ਮਾਰ ਮਾਰ ਕੇ ਪੁੱਛੀ ਜਾਂਦਾ ਮੁੰਡਾ ਕਿੱਥੇ ਹੈ, ਮੁੰਡਾ ਕਿੱਥੇ ਹੈ। ਉਹ ਤੈਂ ਮੇਰੇ ਮੁੰਡੇ ਨੂੰ ਛੁਹਾਰਾ ਲਾਉਣਾ ਹੈ? ਹੈਂ? ਉਹ ਕਿੰਨੀ ਵਾਰੀ ਕਿਹਾ ਭਾਈ ਮੈਚ ਖੇਡਣ ਗਿਆ, ਮੈਚ ਖੇਡਣ ਗਿਆ। ਨਹੀਂ ਜੀ, ਮੁੰਡਾ ਕਿੱਥੇ ਹੈ, ਮੁੰਡਾ ਕਿੱਥੇ ਹੈ। ਉਹ ਸਾਲਿਆ ਮੈਚ ਜ਼ਰੂਰੀ ਹੈ ਕਿ ਤੇਰੇ ਜੱਜ ਦਾ ਬੂਥਾ ਜ਼ਰੂਰੀ ਹੈ ਦੇਖਣਾ?
ਵੈਸੇ ਸੰਧੂ ਸਾਹਿਬ ਦੀ ਛੁਆਰੇ ਵਾਲੀ ਗੱਲ 'ਚ ਮੈਨੂੰ ਦਮ ਲੱਗਦਾ।
ਭੁੱਲਰ ਸਾਹਿਬ ਤੁਸੀਂ ਵੀ?
ਮੈਨੂੰ ਲੱਗਦਾ ਜੱਜ ਸਾਹਿਬ ਦੀ ਕੋਈ ਕੁੜੀ ਕੁਆਰੀ ਹੋਣੀ ਆ, ਤਾਂ ਹੀ ਤਾਂ ਬਾਰ-ਬਾਰ ਸਾਡੇ ਬਿੱਟੂ ਨੂੰ ਦੇਖਣ ਨੂੰ ਕਹਿ ਰਹੇ ਸੀ। ਸੰਧੂ ਸਾਹਿਬ, ਜੇ ਤੁਹਾਡਾ ਹੁਕਮ ਹੋਵੇ ਮੈਂ ਗੱਲ ਅੱਗੇ ਤੋਰ ਕੇ ਵਿਆਹ ਦੀ ਸੈਟਿੰਗ ਕਰਾਂ, ਕਿਉਂਕਿ ਮੇਰਾ ਪਾਰਟ ਟਾਈਮ ਬਿਜ਼ਨਸ ਵੀ ਹੈ।
ਮੈਂ ਜਾਣਦਾ ਤੇਰੇ ਪਾਟੇ ਹੋਏ ਬਿਜ਼ਨਸ ਨੂੰ।
ਪਾਟੇ ਹੋਏ ਨਹੀਂ, ਪਾਰਟ ਟਾਈਮ ਬਿਜ਼ਨਸ ਨੂੰ।
ਆ ਦਿਲ ਤਾਂ ਕਰਦਾ ਤੇਰੀਆਂ ਫੀਤੀਆਂ ਪੱਟ ਕੇ ਤੇਰੇ ਹੱਥ ਦੇ ਦਿਆਂ, ਉੱਲੂ ਦਾ ਪੱਠਾ ਨਾ ਹੋਵੇ ਤਾਂ।
ਕਿੰਨੀ ਵਾਰ ਸਮਝਾਇਆ ਗੁੱਸਾ ਨਾ ਕਰਿਆ ਕਰੋ, ਨਾ ਕਰਿਆ ਕਰੋ। ਇੱਥੇ ਕਚਹਿਰੀਆਂ ਜਾ ਕੇ ਜੱਜ ਨਾਲ ਪੰਗੇ ਲੈ ਰਹੇ ਹੋ, ਇੱਕ ਹੋਰ ਨਾ ਕੇਸ ਪਵਾ ਕੇ ਬਹਿ ਜਿਓ। ਘੰਟੇ ਤੋਂ ਦੇਖ ਰਹੇ ਹੋ, ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ। ਤੁਸੀਂ ਪਿਆਰ ਨਾਲ ਮੰਨਣਾ ਕਿ ਗੋਡੇ ਹੱਥ ਲਾਵਾਂ ਤੁਹਾਡੇ?
ਹਾਏ ਹਾਏ, ਮੈਂ ਮਰ ਜਾ ਗੁੜ ਖਾ ਕੇ। ਤੇਰੀਆਂ ਹੀ ਬਦਮਾਸ਼ੀਆਂ ਨੇ ਨਾ ਮੈਨੂੰ ਠੰਡਾ ਕਰਤਾ, ਨਹੀਂ ਤਾਂ ਮੈਂ ਤੇਰੀ ਧੌਣ ਲਾ ਦੇਣੀ ਸੀ। ਆਹੋ
ਤੁਸੀਂ ਚੱਲੋ ਘਰ, ਮੈਂ ਇਹਨਾਂ ਨੂੰ ਨਿਪਟਾ ਕੇ ਆਇਆ।
ਸਾਰੇ ਹੀ ਸਾਲੇ ਨਲਾਇਕ ਤੇ ਬੇਵਕੂਫ ਨੇ ਮੇਰੇ ਤੋਂ ਬਗੈਰ।
ਉਹ ਬਸ ਜਾਓ ਚੁੱਪ ਕਰਕੇ ਤੁਸੀਂ ਜੀਜਾ ਜੀ।
ਐਨੀ ਕੁ ਕੁੱਤੇ ਖਾਣੀ ਹੋਣੀ ਤੁਹਾਡਾ ਜ਼ਰੂਰੀ ਸੀ, ਤਾਂ ਹੀ ਤੁਸੀਂ ਠੀਕ ਰਹਿੰਦੇ ਹੋ। ਸਾਲੇ ਉੱਲੂ ਦੇ ਪੱਠੇ ਨਾ ਹੋਣ ਤਾਂ। ਚਲੋ ਮੁੰਡਿਆ।
ਬਣਾਤਾ ਨਾ ਮੈਨੂੰ ਵੀ ਉੱਲੂ ਦਾ ਪੱਠਾ। ਓਏ ਮੈਂ ਤੁਹਾਨੂੰ ਪਹਿਲੇ ਕਿਹਾ ਸੀ ਕਿ ਬਿੱਟੂ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਓਏ ਤੁਸੀਂ ਮੰਨਦੇ ਹੋ ਕਿਸੇ ਦੀ ਗੱਲ? ਆਹ ਵੇਖੋ ਉਤੋਂ ਗਵਾਹ ਕਿਹੋ ਜਿਹਾ ਲੈਣ ਦਾ। ਓਏ ਇਹਦੀ ਸ਼ਕਲ ਦੇਖੀ ਹੈ? ਓਏ ਇਹਦੀ ਸ਼ਕਲ ਦੇਖ ਕੇ ਤਾਂ ਇਹਦੇ ਘਰਦੇ ਨੇ ਇਹਦੀ ਗੱਲ ਤੇ ਯਕੀਨ ਕਰਨ, ਜੱਜ ਨੇ ਸੁਆਹ ਕਰਨਾ ਸੀ। ਮੇਰੀ ਵੀ ਰੈਪੂਟੇਸ਼ਨ ਖਰਾਬ ਕਰਕੇ ਰੱਖਤੀ।
ਵਕੀਲ ਸਾਹਿਬ, ਤੁਹਾਡਾ ਕੋਈ ਕਸੂਰ ਨਹੀਂ ਹੈ। ਅੱਜ ਗਰਮੀ ਬਹੁਤ ਹੈ, ਮੈਂ ਮੈਂ ਕਰਦਾ ਤੁਹਾਨੂੰ ਠੰਡਾ। ਇੱਕ ਮਿੰਟ, ਬਸ ਹਜ਼ਾਰ ਕੁ ਰੁਪਇਆ ਰੱਖ ਲਵਾਂ ਮੂੰਹ ਕੌੜਾ ਕਰਨ ਵਾਸਤੇ, ਬਾਕੀ ਤੁਸੀਂ ਰੱਖ ਲਓ।
ਮਿਹਰਬਾਨੀ।
ਹੁਣ ਤੈਨੂੰ ਕੀ ਮੌਤ ਪੈ ਗਈ?
ਥੋੜੀ ਥੋੜੀ ਗਰਮੀ ਮੈਨੂੰ ਵੀ ਲੱਗ ਰਹੀ ਹੈ।
ਉਹ ਤੇਰਾ ਵੀ ਮੂੰਹ ਝੁਲਸ ਦੂੰਗਾ, ਟਿਕ ਜਾ ਜਰਾ ਕੁ।
ਲਓ ਜੀ, ਨਿੰਮ ਅਜੇ ਗਈ ਨਹੀਂ ਤੇ ਕਰੇਲਾ ਆ ਵੀ ਗਿਆ। ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀਕ ਵੈਲੀ ਜੱਟ ਦੀ।
ਇਹ ਚੀਜ਼ ਕੀ ਹੈ?
ਉੱਚੇ ਪਿੰਡ ਵਾਲਾ ਸਰਦਾਰ ਆ ਮਲਕੀਤ ਸਿੰਘ ਢਾਲੀਆ, ਪਤੰਦਰ ਤੇ ਨੌ ਨੌ ਕੇਸ ਚੱਲਦੇ ਆ।
ਕਿੰਨੇ?
ਨੌ।
ਤੈਨੂੰ ਕਿਵੇਂ ਪਤਾ?
ਕਦੇ ਕਸਾਈਆਂ ਤੋਂ ਵੀ ਬੱਕਰੇ ਬਚੇ ਆ। ਭੁੱਲਰ ਨੇ ਜਦੋਂ ਵੀ ਖਾਧਾ ਖਾਧਾ ਹੱਕ ਦਾ। ਇਹ ਵੱਖਰੀ ਗੱਲ ਆ ਕਿ ਪਰਾਈ ਜਰ ਜੋਰੂ ਜ਼ਮੀਨ ਤੇ ਕਦੇ ਅੱਖ ਨਹੀਂ ਚੱਕਦਾ।
ਦਾਰੂ ਤੇ ਤਾਂ ਚੱਕਦਾ।
ਟੱਲੀ ਬਾਈ, ਕੀ ਗੱਲ, ਸਕੂਟਰ ਸਕੂਲ ਮੂਹਰੇ ਖੜਾ ਲਿਆ? ਠੇਕਾ ਤਾਂ ਹਜੇ ਬਹੁਤ ਦੂਰ ਆ।
ਆਏ ਹਾਏ, ਠੇਕੇ ਤੋਂ ਸ਼ਰਾਬ ਪੀਣ ਵਾਲਿਓ, ਤੁਹਾਨੂੰ ਕੀ ਪਤਾ ਨੈਣਾ ਚ ਪੀਣ ਦਾ ਕੀ ਮਜ਼ਾ ਹੁੰਦਾ। ਹੋ ਹੋ ਹੋ।
ਓਏ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਸੀਓ ਆ ਕੇ।
ਓਏ ਹੋਏ,
ਓਏ ਨੈਣਾ ਚੋਂ ਗੱਟ ਗੱਟ ਕਰਕੇ ਪੀਣ ਨੂੰ ਤਾਂ ਸਾਡਾ ਵੀ ਬਥੇਰਾ ਜੀ ਕਰਦਾ, ਪਰ ਕੀ ਕਰੀਏ, ਸਾਲੀ ਪੇਸ਼ ਹੀ ਨਹੀਂ ਜਾਂਦੀ।
ਓਏ ਤੂੰ ਭੁੱਲਣਾ ਟਲਦਾ ਮੈਂ।
ਟੱਲੀ ਬਾਈ, ਕਿਉਂ ਨਿੱਕੀ ਨਿੱਕੀ ਗੱਲ ਤੋਂ ਭਖਦਾ? ਕਿੰਨੀ ਵਾਰੀ ਸਮਝਾਇਆ ਕਿ ਭੁੱਲਰ ਦੀ ਜ਼ਿੰਦਗੀ ਦਾ ਤਾਂ ਇੱਕੋ ਅਸੂਲ ਆ ਕਿ ਉਹ ਪਰਾਈ ਜਰ ਜੋਰੂ ਜ਼ਮੀਨ ਤੇ ਕਦੇ ਅੱਖ ਨਹੀਂ ਚੱਕਦਾ। ਓਏ ਮੈਂ ਤਾਂ ਭਰਜਾਈ ਦੇ ਸੂਟ ਦੀ ਤਾਰੀਫ ਕਰ ਰਿਹਾ ਸੀ।
ਤੈਨੂੰ ਪਤਾ ਸੂਟ ਲੈ ਕੇ ਕਿਹਨੇ ਦਿੱਤਾ?
ਕੀ ਸਾਡੇ ਕੰਨੀ ਤਾਂ ਭਰਾ ਭੈਣਾਂ ਨੂੰ ਲੈ ਕੇ ਦਿੰਦੇ ਹੁੰਦੇ ਆ।
ਚੱਬਲ ਨਹੀਂ ਮਾਰਨੀ, ਪ੍ਰਾਹੁਣਾ ਸਾਹਿਬ ਨੇ ਲੈ ਕੇ ਦਿੱਤਾ ਹੈ।
ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੂਟ ਬੜਾ ਫੱਬ ਰਿਹਾ ਤੁਹਾਡੇ ਤੇ।
ਮੈਂ ਤਾਂ ਦੂਜਾ ਵੀ ਸਵਾ ਲਿਆ ਸੀ।
ਕਦੇ ਪਾ ਕੇ ਦਿਖਾਓ ਨਾ ਇਹਨਾਂ ਨੂੰ।
ਹੈਂ?
ਹੂੰ ਮੈਂ ਨਾ ਰਾਤੀ ਫੋਟੋ ਖਿੱਚ ਕੇ ਭੇਜਣੀ ਸੀ WhatsApp ਤੇ।
ਹਾਂ।
ਤੇ ਫਿਰ ਭੇਜੀ ਕਿਉਂ ਨਹੀਂ ਇਹਨਾਂ ਨੂੰ?
ਮੇਰਾ ਨਾ ਫੋਨ ਡਿੱਗ ਕੇ ਟੁੱਟ ਗਿਆ। ਐਕਚੁਅਲੀ ਨਾ ਡੈਥ ਹੋ ਗਈ ਉਹਦੀ।
ਬਹੁਤ ਅਫਸੋਸ ਹੈ ਜੀ। ਭੋਗ ਤੇ ਬੁਲਾਉਂਗੇ ਨਾ ਇਹਨਾਂ ਨੂੰ?
ਹਾਂ, ਫੁੱਲ ਤਾਰਿਆ ਏ,
ਨਹੀਂ।
ਇਕੱਠੇ ਫੁੱਲ ਤਾਰਨ ਚੱਲਾਂਗੇ।
ਹੈ
ਹਾਂ।
ਆ ਦੇ ਤੁਹਾਨੂੰ ਫੋਨ ਚਾਹੀਦਾ ਨਾ? ਮਿਲ ਜੂ ਮਿਲ ਜੂ।
ਹੂੰ।
ਭੁੱਲਰ ਸਾਹਿਬ ਜੀ, ਆਪਣਾ ਫੋਨ ਕੱਢਿਓ ਮਾੜਾ ਜਿਹਾ।
ਮੇਰਾ ਫੋਨ? ਕਿਉਂ, ਕੀ ਗੱਲ, ਕੀ ਗੱਲ?
ਹਾਂ ਹਾਂ, ਇੱਕ ਮਿੰਟ ਇੱਕ ਮਿੰਟ ਦਿਓ ਮੈਨੂੰ, ਇਹਨਾਂ ਨੂੰ ਦੇਣਾ।
ਉਹ ਮੇਰੀ ਗੱਲ ਤਾਂ ਸੁਣੋ।
ਉਹ ਦੇ ਦੇ ਦੇ।
ਇਹਨੂੰ ਦੇਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੇਰੇ ਫੋਨ ਦੇ ਵਿੱਚੋਂ ਫੋਟੋਆਂ ਸੈਂਡ ਨਹੀਂ ਹੁੰਦੀਆਂ। ਇਹ ਕਰਪਟ ਹੋਇਆ ਹੋਇਆ। ਹੂੰ
ਹਾਂ, ਪੁਲਿਸ ਕਰਪਟ ਹੁੰਦੀ ਹੈ ਇਹ ਤਾਂ ਪਤਾ ਸੀਗਾ, ਫੋਨ ਵੀ ਕਰਪਟ ਹੋਣ ਲੱਗੇ ਇਹ ਹੁਣੇ ਹੀ ਪਤਾ ਲੱਗਾ।
ਉਹ ਮੇਰੇ ਕਹਿਣ ਦਾ ਮਤਲਬ ਅੱਧੀ ਅੱਧੀ ਰਾਤ ਤੱਕ ਮੈਨੂੰ ਵੈਲੀਆਂ ਦੇ ਫੋਨ ਆਉਂਦੇ ਆ। ਸਾਰੀ ਸਾਰੀ ਰਾਤ ਇਹਨਾਂ ਨੂੰ ਮਿਸ ਕਾਲਾਂ ਮਾਰ ਮਾਰ ਕੇ ਠਾਲਿਆ ਕਰਨਗੇ। ਕੁਛ ਸਮਝਿਆ ਕਰ ਟੱਲੀ ਮਾਮੇ।
ਤੇਰੀ ਮਾਂ ਕਦੋਂ ਆਈ ਸੀਗੀ ਮੈਨੂੰ ਰੱਖੜੀ ਬੰਨਣ, ਜਿਹੜਾ ਮੈਨੂੰ ਮਾਮਾ ਕਹਿ ਰਿਹਾ?
ਤੁਸੀਂ ਲੜੋ ਨਾ ਦੋਨੋਂ। ਮੈਨੂੰ ਨਾ ਫੋਨ ਚਾਹੀਦੇ ਆ, ਉਹ ਵੀ ਤੁਹਾਡੇ ਕੋਲੋਂ। ਦੋ।
ਸਿਰਫ ਦੋ ਦਿੱਤੇ।
ਓਏ ਟੱਲੀ ਸਿੰਘ ਜੀ, ਜੇ ਉਹਦੇ ਨੈਣਾ ਚੋਂ ਝੁਲਸ ਕੇ ਟੱਲੀ ਹੋ ਗਏ ਹੋ ਨਾ, ਤਾਂ ਦੋ ਪੈਗ ਮੈਨੂੰ ਵੀ ਠੇਕੇ ਤੋਂ ਲਵਾ ਦਿਓ।
ਤੁਹਾਨੂੰ ਵੀ ਦਿੱਤੇ ਅੱਜ ਵਿੱਚ।
ਲੱਗਦਾ ਹੈ ਅੱਜ ਇਸ ਵਿਚਾਰੇ ਦੀ ਫੇਰ ਰੈਗਿੰਗ ਹੋ ਰਹੀ ਹੈ।
ਰੈਗਿੰਗ ਇਹਦੀ? ਇਹ ਤਾਂ ਸਾਰੇ ਕਾਲਜ ਦੀ ਰੈਗਿੰਗ ਕਰਕੇ ਨਾ ਰੱਜੇ।
ਇਹ ਬਿੱਟੂ ਤਾਂ ਇਹਨਾਂ ਸਾਰੇ ਮੁਸ਼ਟੰਡਿਆਂ ਦਾ ਲੀਡਰ ਹੈ। ਪੜ੍ਹਨਾ ਪੜਾਉਣਾ ਹੈ ਨਹੀਂ, ਕਲਾਸ ਦੇ ਨੇੜੇ ਨਹੀਂ ਜਾਣਾ, ਤਿੰਨ ਚਾਰ ਸਾਲਾਂ ਤੋਂ ਫੇਲ ਹੁੰਦੇ ਆ ਰਹੇ ਨੇ, ਸਾਰਾ ਦਿਨ ਵਿਹਲੇ ਆਵਾਰਾਗਰਦੀ ਤੇ।
ਕੱਲ ਤੇਰੀ ਰੈਗਿੰਗ ਹੋ ਰਹੀ ਸੀ ਜਾਂ ਤੂੰ ਮੇਰੀ ਕਰ ਰਿਹਾ ਸੀ? ਸ਼ਰਮ ਤਾਂ ਨਹੀਂ ਆਉਂਦੀ? ਪੜ੍ਹਨਾ ਪੜਾਉਣਾ ਹੈ ਨਹੀਂ।
ਭਾਬੀ ਬੜੀ ਹੌਟ।
ਓਏ, ਮੈਂ ਤੇਰੇ ਕੰਨ ਤੇ ਛੱਡਣੀ ਹੌਟ ਦਾ ਲੱਗਾ।
ਮੇਰਾ ਮਤਲਬ ਤੱਤੇ ਸੁਭਾਅ ਦੀ ਵੀਰੇ।
ਵੈਸੇ ਭਾਬੀ ਬਾਈ ਦੀ ਬੇਇੱਜ਼ਤੀ ਰੱਜ ਕੇ ਕਰ ਗਈ।
ਟੈਨਸ਼ਨ ਨਹੀਂ ਲੈਣੀ ਬਾਈ, ਆਪਣਾ ਬੇਇੱਜ਼ਤੀ ਪ੍ਰੂਫ ਆ।
ਇੱਕ ਤਾਂ ਨਾ ਨਾ ਇਹਦੇ ਸਿਰ ਦੇ ਅੰਦਰ ਕੁਝ ਹੈ ਨਾ ਬਾਹਰ ਕੁਝ ਹੈ।
ਤੈਨੂੰ ਕਿੰਨੀ ਵਾਰ ਕਿਹਾ ਮੇਰਾ ਹੇਅਰ ਸਟਾਈਲ ਨਾ ਖਰਾਬ
ਚੁੱਪ ਕਰ। ਅਗਲੀ ਬੇਇੱਜ਼ਤੀ ਕਰਕੇ ਗਈ ਹੈ ਮੂੰਹ ਤੇ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਅਗਲੀ ਕਹਿ ਕੇ ਗਈ ਹੈ ਨਾ ਪੜ੍ਹਦੇ ਹੋ ਨਾ ਲਿਖਦੇ ਹੋ, ਫੇਲ ਹੁੰਦੇ ਹੋ, ਮਰ ਜਾਓ ਕਿਤੇ ਡੱਬ ਕੇ।
ਬਾਈ ਯਾਰ, ਤੂੰ ਤਾਂ ਸੀਰੀਅਸ ਹੀ ਲੈ ਗਿਆ।
ਉਹ ਸੀਰੀਅਸ ਲੈਣ ਵਾਲੀ ਗੱਲ ਨਹੀਂ ਹੈ। ਇਧਰ ਆਓ ਤੁਸੀਂ। ਹੁਣ ਤੁਸੀਂ ਸੀਰੀਅਸਲੀ ਮੇਰੀ ਗੱਲ ਸੁਣੋ। ਤੁਸੀਂ ਇਹ ਪਤਾ ਕਰਨਾ ਹੈ ਕਿੰਨੇ ਵਜੇ ਉਹ ਘਰੋਂ ਨਿਕਲਦੀ ਹੈ ਤੇ ਕਿੱਥੇ ਜਾਂਦੀ ਹੈ। ਸਾਰਾ ਟਾਈਮ ਚੱਕੋ ਹੈ।
ਤੂੰ ਹੁਕਮ ਕਰ ਬਾਈ, ਭਾਬੀ ਚੱਕ ਦਿੰਨੇ ਆ।
ਇੱਕ ਤਾਂ ਨਾ ਤੇਰੀ ਗੰਜੇ ਟੱਟ ਤੇ ਮੈਂ ਆਂਡੇ ਭੰਨਾ।
ਸਭ ਤੋਂ ਪਹਿਲਾਂ ਆਪਣੀ ਭਾਬੀ ਦਾ ਨਾਂ ਹੈ ਸੌਮਿਆ ਸ਼ਰਮਾ। ਸ਼ਰਮਾ ਮਤਲਬ ਪੱਕੇ ਵੈਸ਼ਨੂ, ਮੀਟ ਮੱਛੀ ਨੂੰ ਤਾਂ ਹੱਥ ਨਹੀਂ ਲਾਉਂਦੇ।
ਸੌਮਿਆ ਸੰਧੂ। ਆਹਾ, ਅੱਗੇ।
ਸਵੇਰੇ ਸਵੇਰੇ ਭਾਬੀ ਨਹਾ ਧੋ ਕੇ ਸੁਰਖੀ ਬਿੰਦੀ ਲਾ ਕੇ ਆਪਣੀ ਗੱਡੀ 'ਚ ਬੈਠ ਕੇ ਮੰਦਰ ਜਾਂਦੀ ਹੈ ਤੇ ਮੰਦਰ ਜਾ ਕੇ ਇੱਕ ਸੋਹਣਾ ਪ੍ਰਾਹੁਣਾ ਮੰਗਦੀ ਹੈ।
ਸੋਹਣਾ ਪ੍ਰਾਹੁਣਾ, ਰੱਬ ਨੇ ਸੁਣ ਲਈ ਉਹਦੀ।
ਸ਼ਾਮੀ ਭਾਬੀ ਲੇਕ ਤੇ ਜੋਗਿੰਗ ਕਰਨ ਜਾਂਦੀ ਹੈ। ਉਹਦਾ ਇੱਕ ਸਾ ਤਾਂ ਇੱਕ ਸਾ ਠਾਂ, ਇੱਕ ਸਾ ਤਾਂ ਇੱਕ ਸਾ ਠਾਂ।
ਆ ਆ ਹੂੰ ਉਹ ਅੱਗੇ ਵੀ ਮਰ ਲਾ।
ਅੱਗੇ ਭਾਬੀ ਥੱਕੀ ਹਾਰੀ ਘਰ ਪਹੁੰਚਦੀ ਹੈ, ਫਿਰ ਉਹਦੇ ਗੁਸਲਖਾਨੇ ਦੀ ਬੱਤੀ ਜਗ ਪੈਂਦੀ ਹੈ।
ਆਹ
ਉੱਥੇ ਵਾਹਵਾ ਹੀ ਟਾਈਮ ਲਾਉਂਦੀ ਹੈ, ਕਰਦੀ ਪਤਾ ਨਹੀਂ ਕੀ ਹੈ।
ਓਏ ਤੂੰ ਮੰਦਰ ਤੱਕ ਸੀਮਤ ਰਹਿ ਓਏ। ਮੇਰੀ ਗੱਲ ਸੁਣ, ਇੱਧਰ ਆ। ਮੈਨੂੰ ਐਂ ਦੱਸ, ਸਵੇਰੇ ਸਵੇਰੇ ਮੰਦਰ ਚ ਮੰਗਤੇ ਹੁੰਦੇ?
ਨਹੀਂ।
ਨਾ। ਔਕਾ।